ਤਾਂ ਹੁਣ ਗੱਲ ਹੋਵੇਗੀ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਦੇ ਮਾਮਲੇ ਦੀ। ਅੰਮ੍ਰਿਤਸਰ 'ਚ ਜੋ ਇਹ ਬੇਅਦਬੀ ਹੋਈ ਹੈ, ਉਸ ਦੇ ਮੁਲਜ਼ਮ ਦੇ ਪਰਿਵਾਰ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। ਮੁਲਜ਼ਮ ਆਕਾਸ਼ਦੀਪ ਸਿੰਘ ਦੀ ਮਾਤਾ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਮੇਰੇ ਪੁੱਤ ਨੇ ਜੋ ਕੀਤਾ ਉਹ ਬੇਹੱਦ ਗਲਤ ਹੈ, ਜੋ ਉਸ ਦੀ ਗਲਤੀ ਹੈ ਤਾਂ ਉਸ ਦੀ ਸਜ਼ਾ ਵੀ ਜ਼ਰੂਰ ਮਿਲਣੀ ਚਾਹੀਦੀ ਹੈ। ਤਿੰਨ ਚਾਰ ਸਾਲ ਪਹਿਲਾਂ ਉਹ ਵਿਦੇਸ਼ ਜਾਣ ਤੋਂ ਪਹਿਲਾਂ ਮਿਲਣ ਆਇਆ ਸੀ। ਵਿਦੇਸ਼ ਤੋਂ ਵਾਪਸ ਪਰਤਣ ਤੋਂ ਬਾਅਦ ਉਹ ਕਿਰਾਏ ਦੇ ਮਕਾਨ ਤੇ ਰਹਿੰਦਾ ਸੀ। ਇਹ ਬਿਆਨ ਸਾਹਮਣੇ ਆਇਆ। ਦੱਸਦੇ ਕਿ ਪਰਿਵਾਰ ਦਾ ਪਹਿਲਾ ਬਿਆਨ ਸਾਹਮਣੇ ਆਇਆ। ਕਾਬਲੇ ਗੌਰ ਹੈ ਕਿ ਬੀਤੇ ਦਿਨੀ ਛੱਬੀ ਜਨਵਰੀ ਵਾਲੇ ਦਿਨ ਡਾਕਟਰ ਭੀਮ ਰਾਓ ਅੰਬੇਡਕਰ, ਜੋ ਕਿ ਸੰਵਿਧਾਨ ਨਿਰਮਾਤਾ ਨੇ, ਉਹਨਾਂ ਦੇ ਬੁੱਤ ਦੀ ਬੇਅਦਬੀ ਕੀਤੀ ਗਈ। ਹਥੌੜੇ ਨਾਲ ਉਹਨਾਂ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਮਸਲਾ ਕਾਫੀ ਤੂਲ ਫੜਦਾ ਜਾ ਰਿਹਾ ਅਤੇ ਲਗਾਤਾਰ ਸਿਆਸੀ ਧਿਰਾਂ ਵੀ ਇਸ ਮਸਲੇ ਦੀ ਨਿਖੇਧੀ ਕਰ ਰਹੀਆਂ ਨੇ, ਇਸ ਮਾਮਲੇ ਦੀ ਨਿਖੇਧੀ ਕਰ ਰਹੀਆਂ ਨੇ ਅਤੇ ਲਗਾਤਾਰ ਮੁਲਜ਼ਮ ਖਿਲਾਫ ਕਾਰਵਾਈ ਦੀ ਜਿੱਥੇ ਮੰਗ ਹੋ ਰਹੀ ਹੈ, ਤਾਂ ਉੱਥੇ ਹੀ ਮੁਲਜ਼ਮ ਦੇ ਪਰਿਵਾਰ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। ਮੁਲਜ਼ਮ ਦੇ ਪਰਿਵਾਰ ਦੀ ਮਾਤਾ ਦਾ ਬਿਆਨ ਸਾਹਮਣੇ ਆਇਆ। ਮੁਲਜ਼ਮ ਆਕਾਸ਼ ਸਿੰਘ ਦੀ ਮਾਤਾ ਨੇ ਕਿਹਾ ਕਿ ਮੇਰੇ ਪੁੱਤ ਨੇ ਜੋ ਕੀਤਾ ਉਹ ਸਰਾਸਰ ਗਲਤ ਹੈ ਅਤੇ ਜੋ ਉਸ ਦੀ ਗਲਤੀ ਹੈ ਉਸ ਦੀ ਸਜ਼ਾ ਵੀ ਜ਼ਰੂਰ ਮਿਲਣੀ ਚਾਹੀਦੀ ਹੈ। ਤਿੰਨ ਚਾਰ ਸਾਲ ਪਹਿਲਾਂ ਮੁਲਜ਼ਮ ਵਿਦੇਸ਼ ਗਿਆ ਸੀ ਅਤੇ ਉਸ ਤੋਂ ਪਹਿਲਾਂ ਹੀ ਉਹ ਉਸ ਦੀ ਮਾਤਾ ਨਾਲ ਮੁਲਾਕਾਤ ਹੋਈ ਸੀ।
ਆਉਂਦਾ ਜਾਂਦਾ ਤਾਂ ਕਿਤੇ ਨਹੀਂ ਸੀ ਉਰੇ ਉਹ,
ਹੂੰ।
ਨਾ ਹੀ ਅਸੀਂ ਸੁਣਿਆ ਉਹਦਾ ਕੁਛ।
ਮਾਤਾ ਜੀ, ਦੁਬਈ ਤੋਂ ਆਇਆ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਦੁਬਈ ਤੋਂ ਆਇਆ?
ਉਹ ਤਾਂ ਲੋਕਾਂ ਨੇ ਦੱਸਿਆ ਜੀ ਸਾਨੂੰ ਤਾਂ, ਸਾਡੇ ਕਿਹੜਾ ਘਰੇ ਆਇਆ ਸੀ ਉਹ। ਨਹੀਂ, ਤਿੰਨ ਚਾਰ ਸਾਲ ਤਾਂ ਪਹਿਲਾਂ ਮੇਰੇ ਨਾਲ ਹੀ ਰਹਿੰਦਾ ਸੀ ਜੀ, ਨਾਨੀ ਕੋਲ ਹੀ ਰਹਿੰਦਾ ਸੀ।
ਹੂੰ।
ਸੱਤ ਭੈਣਾਂ ਸੀ, ਇੱਕ ਭਰਾ ਸੀ, ਉਹ ਪੂਰਾ ਹੋ ਗਿਆ ਸਾਡਾ, ਤੇ ਬੀਬੀ ਇਕੱਲੀ ਸਾਡੀ ਬੁੱਢੀ ਆ, ਉਹਦੇ ਕੋਲ ਕਿਤੇ ਆ ਜਾ ਵੜਦਾ ਸੀ, ਹੁਣ ਨਹੀਂ ਉੱਥੇ ਰਹਿੰਦਾ ਸੀ।
ਹੂੰ। ਹੂੰ।
ਜਿਹੜਾ ਆਕਾਸ਼ ਮੁੰਡਾ ਜਿਹਨੇ ਇਹ ਮਾੜਾ ਕੰਮ ਕੀਤਾ, ਇਹਦੀ ਮੈਂ ਸਭ ਤੋਂ ਪਹਿਲਾਂ ਨਿਖੇਧੀ ਕਰੂੰਗਾ। ਬਹੁਤ ਮਾੜਾ ਕੰਮ ਕੀਤਾ ਇਹਨੇ, ਸ- ਹਰ ਵਰਗਾਂ ਤੇ ਠੇਸ ਪਹੁੰਚਾਈ ਨੇ, ਦਿਲੋਂ ਠੇਸ ਪਹੁੰਚਾਈ ਆ। ਇਹ ਤਿੰਨ ਸਾਲ ਪਹਿਲਾਂ ਪਲੱਸ ਟੂ ਪਾਸ ਕਰਕੇ ਇਹਨੇ ਪਾਸਪੋਰਟ ਬਣਾਇਆ ਉਹਦਾ। ਪਾਸਪੋਰਟ ਬਣਾ ਕੇ ਘਰਦਿਆਂ ਨੇ ਕੁਝ ਪੈਸੇ ਆਪ ਜੋੜੇ, ਕੁਝ ਘਰਦਿਆਂ ਨੇ ਇਹਦੀ ਮਦਦ ਕੀਤੀ ਤੇ ਘਰ ਦੀ ਗਰੀਬੀ ਕੱਟਣ ਲਈ ਕੱਟੀ ਜਾਊਗੀ, ਬਾਹਰ ਭੇਜਤਾ ਦੁਬਈ 'ਚ। ਸਰ, ਕੁਛ ਵੀ ਨਹੀਂ ਕਹਿ ਸਕਦੇ, ਜਿਵੇਂ ਇਹਦੀ ਵੀਡੀਓ ਵੇਖ ਕੇ ਯਕੀਨ ਜਾਇਆ ਵੀ ਇਹ ਬੰਦੇ ਨੇ ਕੰਮ ਕਰਤਾ। ਜੇ ਵੀਡੀਓ ਨਾ ਆਕਾਸ਼ ਬਣੀ ਹੁੰਦੀ ਤੇ ਅਸੀਂ ਕਿਸੇ ਨੇ ਮੰਨਣਾ ਨਹੀਂ ਸੀ ਬੰਦਾ ਇਹੋ ਜਿਹਾ ਹੋਊਗਾ। ਬੰਦਾ ਬਹੁਤ ਵਧੀਆ ਮੁੰਡਾ ਸੀ ਯਾਰ, ਕੰਮ ਕਰਨ ਵਾਲਾ ਮਿਹਨਤੀ ਮੁੰਡਾ ਸੀ। ਸਕੂਲੋਂ ਆ ਕੇ ਪਾਰਟ ਟਾਈਮ ਕੰਮ ਕਰਨਾ, ਪੇਪਰਾਂ ਬਾਅਦ ਤੱਕ ਮਜ਼ਦੂਰੀ ਕਰਨੀ, ਵੀ ਮਿਹਨਤੀ ਮੁੰਡਾ ਸੀ। ਕੋਈ ਇਦਾਂ ਦਾ ਹੀ ਗੱਲਬਾਤ ਹੈ ਨਹੀਂ ਸੀ ਮੁੰਡਾ ਵੀ ਗਲਤ ਕੰਮ ਕਰੂਗਾ।